ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕੱਲ 30 ਮਈ ਨੂੰ ਹੁਸ਼ਾਰਪੁਰ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੈਲੀ ਨੂੰ ਸੰਬੋਧਨ ਕਰਨ ਲਈ ਪਹੁੰਚ ਰਹੇ ਨੇ ਪਰੰਤੂ ਨਰਿੰਦਰ ਮੋਦੀ ਦੀ ਆਮਦ ਤੋਂ ਪਹਿਲਾਂ ਹੁਸ਼ਾਰਪੁਰ 'ਚ ਵਕਫਾ ਕ ਸਿੱਖ ਸੰਗਠਨਾ ਨੇ ਭਾਜਪਾ ਵੱਲੋਂ ਪੰਜਾਬ ਅਤੇ ਸਿੱਖ ਹਤੈਸ਼ੀ ਹੋਣ ਤੇ ਕੀਤੇ ਜਾ ਰਹੇ ਪ੍ਰਚਾਰ ਦੀ ਮੁਹਿੰਮ ਨੂੰ ਮਹਿਜ਼ ਸਿਆਸੀ ਡਰਾਮਾ ਦੱਸਦਿਆਂ ਹੋਇਆ ਭਾਜਪਾ ਨੂੰ ਕਾਤਲਾਂ ਦੀ ਜ਼ਮਾਤ ਕਹਿ ਕੇ ਸੰਬੋਧਨ ਕੀਤਾ ਹੈ ਪ੍ਰੈਸ ਕਾਨਫਰੰਸ ਨੂੰ ਸਬਦਲ ਕਰਦਿਆਂ ਸਿੱਖ ਗੁੱਗਾਂ ਨੇ ਕਿਹਾ ਕਿ ਅੱਜ ਭਾਜਪਾ ਤੇ ਆਰਐਸਐਸ ਵੱਲੋਂ ਅਗੋਦੀ মিডিਆ ਨਾਲ ਮਿਲ ਕੇ ਅਬਕੀ ਬਾਰ 400 ਤੋਂ ਪਾਰ ਵਾਲਾ ਢੋਂਗ ਰਚਿਆ ਜਾ ਰਿਹਾ ਹੈ ਜਦਕਿ ਲੋਕਾਂ ਦੇ ਅਸਲ ਮੁੱਦਿਆਂ ਦੀ ਅੱਛੇ ਕੋਈ ਵੀ ਗੱਲ ਕਰਦਾ ਨਜ਼ਰ ਨਹੀਂ ਆ ਰਿਹਾ ਹੁਣ ਕਿਹਾ ਕਿ ਭਾਜਪਾ ਵੱਲੋਂ ਪੰਜਾਬ ਦੇ ਵਿਕਾਸ ਨੂੰ ਲੈ ਕੇ ਜੋ ਵਾਅਦੇ ਅਤੇ ਦਾਅਵੇ ਕੀਤੇ ਜਾ ਰਹੇ ਨੇ ਉਹ ਸਿਰਫ ਤੇ ਸਿਰਫ ਲੋਕਾਂ ਨੂੰ ਭਰਮਾਉਣ ਲਈ ਕੀਤੇ ਜਾ ਰਹੇ ਨੇ ਜਦਕਿ ਅੱਛੇ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ ਉਸ ਲਈ ਸਿੱਧੇ ਤੌਰ ਤੇ ਭਾਜਪਾ ਹੀ ਜ਼ਿੰਮੇਵਾਰ ਹੈ ਅਗੋ ਨੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੋਈ ਵੀ ਪਾਰਟੀ ਆਪਣਾ ਸਟੈਂਡ ਸਪਸ਼ਟ ਨਹੀਂ ਕਰ ਰਹੀ ਹੈ ਤੇ ਸਾਰੀਆਂ ਹੀ ਰਾਜਸੀ ਧਿਰਾਂ ਇੱਕੋ ਹੀ ਥੈਲੀ ਦੀਆਂ ਚਟੀਆਂ ਬਟੀਆਂ ਨੇ ਹੁਸ਼ਰਪੁਰ ਦੇ ਉਸ ਦੇ ਨਾਲ ਚੇਤਨ ਕਸ਼ੋਪ ਤੇ ਰਿਪੋਰਟ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਾਡੇ ਜਿਹੜੇ ਪੱਤਰਕਾਰ ਵੀਰ ਇੱਥੇ ਅੱਜ ਪਹੁੰਚੇ ਆ ਸਾਡੇ ਛੋਟੇ ਜਿਹੇ ਛੱਦੇ ਤੇ ਉਹਨਾਂ ਦਾ ਇੱਥੇ ਆਉਣ ਤੇ ਮੈਂ ਬੜਾ ਧੰਨਵਾਦ ਕਰਦਾ ਹਾਂ ਤੇ ਫਤਿਹ ਅੱਜ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਚੋਣਾਂ ਦਾ ਜਿਹੜਾ ਮੌਸਮ 6 ਪੜਾਵਾਂ ਦੀਆਂ ਚੋਣਾਂ ਹੋ ਚੁੱਕੀਆਂ ਆ 7ਵੇਂ ਪੜਾ ਦੀ ਜਿਹੜੀ ਚੋਣ ਆ ਉਹਦੇ ਵਿੱਚ ਅਸੀਂ ਪੰਜਾਬ ਵਾਲੇ ਵੀ ਜਿਹੜੇ ਆ ਉਹ ਆਉਣੇ ਆ ਤੇ ਇੱਥੋਂ ਜਿਹੜੀਆਂ ਵੋਟਾਂ ਆੜੀਆਂ ਲੈਣ ਵਾਸਤੇ ਸਾਰੀਆਂ ਪਾਰਟ ਪਾਰਟੀਆਂ ਆੜੀਆਂ ਉਹ ਆਪਣਾ ਦਾਵਾ ਜਿਹੜਾ ਪੇਸ਼ ਕਰ ਰਹੀਆਂ ਆ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿ ਕੱਲ ਇੱਥੇ ਹਿਸ਼ਾਲਪੁਰ ਵਿਖੇ ਵੀ ਆ ਰਹੇ ਆ ਉਹ ਵੱਡੇ ਵੱਡੇ ਜਿਹੜੇ ਉਹ ਦਾਅਵੇ ਜਿਹੜੇ ਆ ਉਹ ਕਰ ਰਿਹਾ ਕਿ ਅਸੀਂ ਪੰਜਾਬ ਦੇ ਲਈ ਬਹੁਤ ਕੁਝ ਕੀਤਾ ਸਿੱਖਾਂ ਦੇ ਲਈ ਬਹੁਤ ਕੁਝ ਕੀਤਾ ਪਰ ਅਸੀਂ ਦੱਸਣਾ ਚਾਹੁੰਦੇ ਆ ਕੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਿੱਖਾਂ ਦਾ ਜਿਹੜਾ ਰੋਲ ਸੀ ਉਹ 80% ਤੋਂ ਵੱਧ ਜਿਹੜਾ ਰੋਲ ਸੀਗਾ ਲੇਕਿਨ ਜਦੋਂ ਅੱਜ ਦੀ ਸਥਿਤੀ ਅਸੀਂ ਦੇਖਦੇ ਹਾਂ ਚਾਹੇ ਦੇਸ਼ ਦੀ ਸੱਤਾ ਜੇ ਕਾਂਗਰਸ ਕਾਂਗਰਸ ਕਾਬਜ਼ ਰਹੀ ਆ ਉਸ ਨੇ ਵੀ ਪੰਜਾਬ ਦੇ ਨਾਲ ਵੀ ਧੱਕਾ ਕੀਤਾ ਤੇ ਸਿੱਖ ਕੌਮ ਦੇ ਨਾਲ ਵੀ ਬਹੁਤ ਧੱਕਾ ਕੀਤਾ ਤੇ ਜਦੋਂ ਦੀ ਨਰਿੰਦਰ ਮੋਦੀ ਦੀ ਸਰਕਾਰ ਜਿਹੜੀ 214 ਤੋਂ ਦੇਸ਼ ਦੀ ਸੱਤਾ ਦੇ ਉੱਤੇ ਕਾਬਜ ਹੋ ਆ ਲਗਾਤਾਰ ਪੰਜਾਬ ਦੇ ਨਾਲ ਸਿੱਖਾਂ ਦੇ ਨਾਲ ਜਿਹੜੀਆਂ ਬੇਇਨਸਾਫੀਆਂ ਕੀਤੀਆਂ ਪੰਜਾਬ ਦਾ ਜਿਹੜਾ ਇੱਕ ਵੀ ਜਿਹੜਾ ਮਸਲਾ ਜਿਹੜਾ ਹੈ ਉਹ ਇਹਨਾਂ ਕੋਈ ਵੀ ਜਿਹੜਾ ਹੱਲ ਨਹੀਂ ਕੀਤਾ ਉਲਟਾ ਜਿਹੜਾ ਆ ਉਹ ਪੰਜਾਬ ਨੂੰ ਬੜੀ ਸਾਸ਼ੀ ਢੰਗ ਦੇ ਨਾਲ ਜਿਹੜਾ ਉਹ ਕਰਜ਼ੇ ਦੇ ਵਿੱਚ ਉਹ ਡੋਬ ਦਿੱਤਾ ਗਿਆ ਆ ਇਸ ਵੇਲੇ ਪਿਛਲੀਆਂ ਅਕਾਲੀ ਭਾਈਪਾਸ ਸਰਕਾਰਾਂ ਪੌਣੇ 3 ਲੱਖ ਕਰੋੜ ਜਿਹੜਾ ਕਰਜ਼ਾ ਪਹਿਲੀਆਂ ਸਰਕਾਰਾਂ ਦਾ ਆ ਹੁਣ ਵਾਲੀਆਂ ਜਿਹੜੀਆਂ ਸਰਕਾਰਾਂ ਆ ਆਮ ਆਦਮੀ ਪਾਰਟੀ ਸਰਕਾਰ ਆ ਸਾਡੇ 3 ਤਿੰਨ ਲੱਖ ਕਰੋੜ ਜਿਹੜਾ ਕਰਜ਼ਾ ਹੁਣ ਪੰਜਾਹ ਸਰ ਹੋ ਗਿਆ ਚੋਣਾਂ ਦਾ ਮਾਹੌਲ ਸਿਰ ਤੇ ਆ ਕੱਲ ਮੋਦੀ ਸਾਹਿਬ ਵੀ ਆ ਰਹੇ ਇੱਕ ਮਿੰਟ ਬਾਅਦ ਤੁਹਾਡੇ ਕੋਲ ਪ੍ਰੈਸ ਕਾਨਫਰੰਸ ਕੀਤੀ ਜੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਤੁਸੀਂ ਦੱਸੋ ਮੋਟਿਵ ਕੀ ਹੈ ਅੱਜ ਦਾ ਮੋਟਿਵ ਜਿਹੜਾ ਇਹੋ ਹੀ ਆ ਕਿ ਨਰਿੰਦਰ ਮੋਦੀ ਦੀ ਸਰਕਾਰ ਦੇ ਅਧੀਨ ਲਗਾਤਾਰ ਸਿੱਖ ਕੌਮ ਔਰ ਪੰਜਾਬ ਦੇ ਲੋਕਾਂ ਦੇ ਨਾਲ ਵਧਿੱਕੀਆਂ ਹੋ ਰਹੀਆਂ ਆ ਔਰ ਅੱਜ ਤੱਕਰ ਜੋ ਵੀ ਪੰਜਾਬ ਦੇ ਨਾਲ ਵਧਿੱਕੀਆਂ ਹੋਈਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਉਹ ਉਹਦੀ ਸਖਤ ਨਖੇਦੀ ਵੀ ਕਰਦਾ ਰਿਹਾ ਤੇ ਲਗਾਤਾਰ ਉਹਦਾ ਵਿਰੋਧ ਵੀ ਕਰਦਾ ਰਿਹਾ ਨਰਿੰਦਰ ਮੋਦੀ ਨੇ ਪੰਜਾਬ ਦੇ ਨਾਲ ਸਿੱਖ ਕੌਮ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਜਿਹੜੇ ਬੰਦੀ ਸਿੰਘਾ ਉਹ ਰਿਹਾਈ ਉਹਨਾਂ ਨੂੰ ਰਿਹਾ ਕੀਤਾ ਜਾਣਗੇ ਪਰ ਕੋਈ ਜਿਹੜੀ ਰਿਹਾਈ ਜਿਹੜੀ ਅੱਜ ਤੱਕ ਉਹ ਨਹੀਂ ਹੋਈ ਸਾਲ 2019 ਦੇ ਵਿੱਚ ਇੱਕ ਨਰਿੰਦਰ ਮੋਦੀ ਨੇ ਲਿਸਟ ਜਾਰੀ ਕੀਤੀ ਸੀ ਜਿਨ੍ਹਾਂ ਦੀ ਰਿਹਾਈ ਹੋਣੀ ਸੀ ਬੰਦੀ ਬੇਜੈਟੀਆਂ ਦੇ ਉਨਾ ਵਿੱਚ ਭਾਈ ਦਵਿੰਦਰਪਾਲ ਸਿੰਘ ਕੁੱਲਰ ਹੋਣਾ ਕਰਨਾ ਵੀ ਸ਼ਾਨਦਾਰ ਜਗਾ ਹਾਂਜੀ ਉਹ ਜਿਹੜੀ ਗੱਲ ਆ ਕੇ ਅਟਕ ਗਈ ਸੀਗੀ ਉਹ ਕੇਜਰੀਵਾਲ ਦੇ ਸਾਹਨਾਂ ਦੇ ਅਟਕੇ ਸੀ ਇਹ ਵੀ ਦਿੱਲੀ ਦਾ ਮੁੱਖ ਮੰਤਰੀ ਕੇਜਰੀਵਾਲ ਦੇ ਦੇਖੋ ਇਹ ਦੋਨੇ ਜਿਹੜੇ ਹੈਗੇ ਆ ਇਹ ਚੱਟੇ-ਵੱਟੇ ਹੈਗੇ ਆ ਔਰ ਰਲੇ ਹੋਏ ਆ ਕੋਈ ਇਹ ਇੱਕ ਦੂਜੇ ਤੋਂ ਵੱਖ ਨਹੀਂ ਇਹਨਾਂ ਦੀ ਪਾਲਿਸੀ ਜਿਹੜੀ ਆ ਉਹ ਹੀ ਸਾ ਆਪਾਂ ਦੇਖਣੀ ਆ ਚਾਹੇ ਕਾਂਗਰਸ ਦੀ ਪਾਲਿਸੀ ਆ ਚਾਹੇ ਭਾਜਪਾ ਦੀ ਪਾਲਿਸੀ ਆ ਚਾਹੇ ਆਮ ਆਦਮੀ ਦੀ ਪਾਰਟੀ ਦੀ ਪਾਲਿਸੀ ਆ ਇਹ ਘੱਟ ਗਿਣਤੀਆਂ ਦੇ ਖਿਲਾਫ ਐਸਸੀ ਐਸਟੀ ਓਬੀਸੀ ਤੇ ਮਿਨੋਰਟੀ ਦੇ ਖਿਲਾਫ ਇਹਨਾਂ ਦੀ ਪਾਲਿਸੀ ਆ ਤੇ ਲਗਾਤਾਰ ਉਹਨਾਂ ਦੀ ਜਿਹੜੀ ਨਸਲ ਕੁਸ਼ੀ ਜਿਹੜੀ ਆ ਇਸ ਦੇਸ਼ ਅੰਦਰ ਹੋ ਰਹੀ ਆ ਉਹਨਾਂ ਦਾ ਲਗਾਤਾਰ ਜਿਹੜਾ ਹੁਕਾਨ ਹੋ ਰਿਹਾ ਆ ਨਰਿੰਦਰ ਮੋਦੀ ਬਲਫਵਾਜੀ ਜਿਹੜੀ ਉਹ ਕਰ ਰਹੇ ਆ ਗਮਰਾਹਕੁੰਨ ਜਿਹੜਾ ਜਿਹੜਾ ਪ੍ਰਚਾਰ ਜਿਹੜਾ ਉਹਨਾਂ ਦਾ ਸਾਰਾ ਹੈਗਾ ਅਸੀਂ ਅੱਜ ਜਿਹੜਾ ਸਾਰਾ ਇਹਨਾਂ ਦਾ ਚਿੱਠਾ ਜਿਹੜਾ ਉਹ ਅੱਜ ਇਸ ਪ੍ਰੈਸ ਮੀਡੀਆਮ ਮਾਧਿਅਮ ਰਾਹੀਂ ਤੁਹਾਡੇ ਸਾਰੇ ਸਾਥੀਆਂ ਦੇ ਥਰੂ ਅਸੀਂ ਪੂਰੇ ਪੰਜਾਬ ਨੂੰ ਪੂਰੇ ਦੇਸ਼ ਨੂੰ ਤੇ ਦੁਨੀਆ ਭਰ ਚ ਬਸਦੇ ਜਿਹੜੇ ਪੰਜਾਬੀਆਂ ਨੂੰ ਸਿੱਖਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਨਰਿੰਦਰ ਮੋਦੀ ਨੇ ਪੰਜਾਬ ਦੇ ਨਾਲ ਧੋਖਾ ਕੀਤਾ ਔਰ ਪੰਜਾਬ ਦਾ ਕੁਝ ਵੀ ਨਹੀਂ ਸਵਾਰਿਆ ਅੱਜ ਇਸ ਕੁਮਰ ਸਿੰਘ ਬਾਦਲ ਦਾ ਵੀ ਬਿਆਨ ਆਇਆ ਚਹਾਲੇ ਵਿੱਚ ਅਦਮ ਹੋਣਾ ਜੰਡਾ ਬਦਲਦਾ ਕੱਲੇ ਭਾਈ ਹਮਰ ਸਿੰਘ ਜਿਹੜਾ ਜਿਹੜਾ ਵਕੀਲ ਆ ਉਹ ਮਾਲਵੇ ਦਾ ਆਰਐਸਐਸ ਦਾ ਜਿਹੜਾ ਉਹ ਹੈੱਡ ਆ ਇੱਕ ਏਜੰਸੀਆ ਦਾ ਬੰਦਾ ਅੱਜ ਇੱਕ ਵਾਰ ਮੋਖ ਤੋਹਰਾ ਦਿੱਤਾ ਅਮਰਪਾਲ ਸਿੰਘ ਨੂੰ ਕਿ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈ ਤੇ ਅਮਰਪਾਲ ਨੂੰ ਜਿਹੜੀ ਇਹ ਕੇਸ ਚੋਂ ਲੜਾਈ ਜਾ ਰਹੀ ਹੈ ਦੇਖੋ ਜਿਹੜੇ ਉਹਨਾਂ ਦੀ ਵਕੀਲ ਦੀ ਗੱਲ ਕੀਤੀ ਜਾ ਰਹੀ ਆ ਉਹ ਕੱਲਾ ਉਹਨਾਂ ਦੇ ਵਿਹਾਫ ਤੇ ਨਹੀਂ ਜਿਹੜੀ ਉਹ ਇਲੈਕਸ਼ਨ ਲੜ ਰਹੇ ਇਲੈਕਸ਼ਨ ਜਿਹੜੀ ਆ ਉਹ ਸੰਗਤ ਦੇ ਸਹਿਯੋਗ ਨਾਲ ਲੜ ਰਹੇ ਆ ਤੁਸੀਂ ਦੇਖਿਆ ਵੀ ਹੁਣਾਂ ਬਈ ਜਿਹੜਾ ਵਕੀਲ ਜਿਹੜੇ ਰਾਜਦੇਵ ਖਾਲਸਾ ਜੀ ਆ ਉਹ ਤਾਂ ਮੇਰਾ ਖਿਆਲ ਉਥੇ ਇੱਕ ਵਾਰੀ ਉਹਨਾਂ ਦੀ ਕੈਂਪੇਨ ਵਾਸਤੇ ਨਹੀਂ ਕਿ ਸੰਗਤ ਨੇ ਸਾਰੇ ਨੇ ਆਪਣੇ ਆਪ ਜਿਹੜਾ ਭਾਈ ਅਮਰਪਾਲ ਸਿੰਘ ਦੀ ਜੋ ਦੇਣਵਾਂ ਪੰਜਾਬ ਨੂੰ ਕਿਉਂਕਿ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਹੋ ਗਿਆ ਸੀਗਾ ਇਹਨਾਂ ਪਿਛਲੀਆਂ ਸਰਕਾਰਾਂ ਦੀਆਂ ਸਾਜ਼ਿਸ਼ਾਂ ਦੇ ਨਾਲ ਹੁਣ ਜਿਹੜਾ ਸਾਰਾ ਦਾ ਸਾਰਾ ਭਾਈ ਅਮਰਪਾਲ ਸਿੰਘ ਦੇ ਉੱਤੇ ਵੱਡੀ ਜਿਹੜੀ ਉਹ ਆਸ ਜਿਹੜੀ ਆ ਲੋਕਾਂ ਨੂੰ ਉਹ ਜਾਗੀ ਆ ਤੇ ਇਸ ਕਰਕੇ ਭਾਈ ਅਮਰਪਾਲ ਸਿੰਘ ਦੇ ਪੱਖ ਦੇ ਵਿੱਚ ਉਹ ਪੂਰੀ ਡਟ ਕੇ ਜਿਹੜੇ ਉਹ ਖੜੇ ਆ ਦੇਖੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ ਉਹ ਇਸ ਕਰਕੇ ਰੱਖੀ ਗਈ ਆ ਕਿ ਜਿਹੜਾ ਨਰਿੰਦਰ ਮੋਦੀ ਨੇ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਅਸੀਂ ਪੰਜਾਬ ਲਈ ਬਹੁਤ ਕੁਝ ਕਰ ਰਹੇ ਹਾਂ ਬੀਜੇਪੀ ਦੀ ਸਰਕਾਰ ਜਿਹੜੀ ਸਿੱਖਾਂ ਲਈ ਬਹੁਤ ਕੁਝ ਕਰ ਰਹੀ ਆ ਉਹਨਾਂ ਦੇ ਦਾਅਵਿਆਂ ਦੀ ਕੋਲ ਖੋਲਣ ਲਈ ਅੱਜ ਜਿਹੜੀ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਆ ਪਹਿਲੀ ਗੱਲ ਇਹ ਜਿਹੜੀ ਬੀਜੇਪੀ ਸਰਕਾਰ ਵਾ ਇਹ ਮੁਸਲਮਾਨਾਂ ਦੀ ਕਾਤਲ ਜਮਾਤ ਆ ਇਹ ਦਲਿਤਾਂ ਦੀ ਕਾਤਲ ਜਮਾਤ ਆ ਇਹ ਸਿੱਖਾਂ ਦੀ ਕਾਤਲ ਜਮਾਤ ਆ ਇਹ ਪੰਜਾਬੀਆਂ ਦੀ ਜਿਹੜੀ ਕਾਤਲ ਜਮਾਤ ਆ ਕਿਉਂਕਿ ਜਦੋਂ ਨਰਿੰਦਰ ਮੋਦੀ ਗੁਜਰਾਤ ਦੇ ਵਿੱਚ ਸੀਐਮ ਸੀਗੇ ਤਾਂ ਇਹਨਾਂ ਨੇ ਵੱਡੀ ਪੱਧਰ ਤੇ ਮੁਸਲਮਾਨਾਂ ਦਾ ਕਤਲੇਆਮ ਕੀਤਾ ਆ ਹੁਣ ਪਿੱਛੇ ਜੇ ਆ 2 ਸਾਲ ਹੋਏ ਆ ਕਿਸਾਨੀ ਮੋਰਚਾ ਲੱਗਾ ਇੱਥੇ ਆ ਕੇ ਨਰਿੰਦਰ ਮੋਦੀ ਵੱਡੇ ਵੱਡੇ ਦਾਅਵੇ ਕਰਦਾ ਪੰਜਾਬ 'ਚ ਪਰ ਜਦੋਂ ਪੰਜਾਬ ਦੇ ਜਿਹੜੇ ਕਿਸਾਨ ਵਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀਗੇ ਤਿੰਨ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਜਦੋਂ ਬੈਠੇ ਸੀ ਤਾਂ 2 ਸਾਲਾਂ ਦੇ ਵਿੱਚ 750 ਕਿਸਾਨ ਜਿਹੜੇ ਬੁਰੀ ਤਰ੍ਹਾਂ ਉੱਥੇ ਮਾਰੇ ਗਏ ਔਰ ਉਸ ਤੋਂ ਬਾਅਦ ਜਿੰਨੇ ਵੀ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਨੌਜਵਾਨਾਂ ਤੇ ਪਰਚੇ ਹੋਏ ਜਿਹੜੇ ਅੱਜ ਤੱਕ ਰੱਦ ਨਹੀਂ ਹੋਏ ਔਰ ਦੇਖੋ ਤੁਸੀਂ ਯੂਪੀ ਦੇ ਵਿੱਚ ਜਿਹੜਾ ਅਜੇ ਮਿਸ਼ਰਾ ਜਿਹੜਾ ਸੀਗਾ ਇਹਨਾਂ ਦਾ ਭਾਜਪਾ ਵਾਲਿਆਂ ਦਾ ਗੁੰਡਾ ਅਨਸਰ ਸੀਗਾ ਉਹਨੇ ਕਈ ਕਿਸਾਨਾਂ ਦੇ ਉੱਤੇ ਗੱਡੀ ਚੜਾ ਕੇ ਉਹਨਾਂ ਨੂੰ ਕਤਲ ਕੀਤਾ ਜਿਹੜਾ ਅੱਜ ਤੱਕ ਇਨਸਾਫ ਨਹੀਂ ਮਿਲਿਆ ਔਰ ਆ ਪਿੱਛੇ ਜੇ ਸ਼ੁਭਕਰਨ ਜਿਹੜਾ ਨੌਜਵਾਨ ਸੀਗਾ ਕਿਸਾਨੀ ਮੋਰਚੇ ਦੇ ਵਿੱਚ ਹਰਿਆਣਾ ਦੀ ਪੁਲਿਸ ਵੱਲੋਂ ਹਰਿਆਣਾ ਦੇ ਜਿਹੜੇ ਸਰਕਾਰੀ ਅੱਤਵਾਦੀ ਆ ਉਹਨਾਂ ਵੱਲੋਂ ਪੰਜਾਬ ਦੇ ਬਾਰਡਰ ਦੇ ਅੰਦਰ ਐਂਟਰ ਹੋ ਕੇ ਉਹ ਸ਼ੁਭ ਕਰਨ ਜਿਹੜਾ ਨੌਜਵਾਨ 21 ਸਾਲਾਂ ਦਾ ਨੌਜਵਾਨ ਸੀ ਉਹਤੇ ਗੋਲੀ ਚਲਾ ਕੇ ਉਹਦਾ ਕਤਲ ਕੀਤਾ ਗਿਆ ਸੋ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆ ਕੇ ਪੰਜਾਬੀਆਂ ਨੂੰ ਜਿਹੜਾ ਨਰਿੰਦਰ ਮੋਦੀ ਆ ਬਿਲਕੁਲ ਵੀ ਗੁੰਮਰਾਹ ਨਹੀਂ ਕਰ ਸਕਦਾ ਇਹ ਭਾਜਪਾ ਜਿਹੜੀ ਜਮਾਤ ਆ ਇਹ ਕਾਤਲਾਂ ਦੀ ਜਮਾਤ ਆ ਔਰ ਜਿਹੜੇ ਪੰਜਾਬ ਦੇ ਲੋਕ ਆ ਬਿਲਕੁਲ ਸੁਚੇਤ ਆ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਪਿੰਡਾਂ ਦੇ ਵਿੱਚ ਜਿਹੜੇ ਬੀਜਪੀਆਂ ਦੇ ਬੀਜਪੀ ਦੇ ਜਿਹੜੇ ਉਮੀਦਵਾਰ ਵੀ ਆ ਜਿਹੜੇ ਇਲੈਕਸ਼ਨਾਂ ਤੇ ਖੜੇ ਆ ਵੱਡੀ ਪੱਧਰ ਤੇ ਕਿਸਾਨਾਂ ਨੇ ਪੰਜਾਬੀਆਂ ਨੇ ਸਿੱਖਾਂ ਦਾ ਸਿੱਖਾਂ ਨੇ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਉਹ ਰਹੀ ਗੱਲ ਭਾਈ ਅਮਰਤਪਾਲ ਸਿੰਘ ਦੀ ਭਾਈ ਅਮਰਤਪਾਲ ਸਿੰਘ ਜਦੋਂ ਨਸ਼ਿਆਂ ਦੇ ਖਿਲਾਫ ਇੱਕ ਖਾਲਸਾ ਵੀਰ ਆ ਰੰਭੀ ਤਾਂ ਉਸ ਵੇਲੇ ਇਹਨਾਂ ਨੇ ਝੂਠਾ ਇੱਕ ਪਰਚਾ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀ ਉਹਨਾਂ ਦੇ ਉੱਤੇ ਕੀਤਾ ਜਿਹੜਾ ਕਿ ਕੋਰਟ ਦੇ ਥਰੂ ਉਹ ਬਰੀ ਹੋ ਗਿਆ ਨੌਜਵਾਨ ਤੇ ਜਦੋਂ ਭਾਈ ਅਮਰਤਪਾਲ ਸਿੰਘ ਨੇ ਥਾਣੇ ਦਾ ਘਰਾਓ ਕਰਕੇ ਉੱਥੇ ਅਮਰਤ ਸੰਚਾਰ ਕਰਨ ਲਈ ਖਾਲਸਾ ਵੀਰ ਕੱਢੀ ਸੀ ਤਾਂ ਪੁਲਿਸ ਨੇ ਜਿਹੜਾ ਪਹਿਲਾਂ ਉੱਥੇ ਬੈਰੀਕੇਡ ਲਾ ਕੇ ਜਿਹੜਾ लाठीचार्ज ਸੰਗਤਾਂ ਦੇ ਉੱਤੇ ਕੀਤਾ ਉਸ ਤੋਂ ਬਾਅਦ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਲਗਭਗ 7 ਤੋਂ 8 ਕਰੀਬ ਦੇ ਜਿਹੜੇ ਸਾਥੀ ਸੀ ਉਹਨਾਂ ਦੇ ਝੂਠੀ ਐਨਐਸਏ ਲਾ ਕੇ ਦਿਬੜੂਗੜ ਜੇਲ੍ਹ ਦੇ ਵਿੱਚ ਬੰਦ ਕੀਤਾ ਕੋਈ ਵੀ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ ਮੁਸਲਮਾਨਾਂ ਨੂੰ ਇਨਸਾਫ ਨਹੀਂ ਮਿਲਿਆ ਦਲਿਤਾਂ ਨੂੰ ਇਨਸਾਫ ਨਹੀਂ ਮਿਲਿਆ ਉੜੀਸਾ ਦੇ ਵਿੱਚ 크ਰਿਸਚੀਅਨਾਂ ਦਾ ਕਤਲੇਆਮ ਹੋਇਆ ਮਣੀਪੁਰ ਦੇ ਵਿੱਚ ਤੁਸੀਂ ਦੇਖੋ ਆ ਪਿਛਲੇ ਦਿਨੀ ਜਿਹੜਾ ਉੱਥੇ ਕਤਲੇਆਮ ਹੋਇਆ ਵੱਡੀ ਗਿਣਤੀ ਵਿੱਚ ਜਿਹੜੇ 크ਰਿਸਚੀਅਨ ਭਾਈਚਾਰੇ ਨਾਲ ਸੰਬੰਧ ਲੋਕ ਸੀ ਉਹਨਾਂ ਦਾ ਕਤਲੇਆਮ ਕੀਤਾ ਗਿਆ ਸੋ ਪੰਜਾਬ ਦੇ ਲੋਕ ਸਿੱਖ ਕਿਸਾਨ ਦਲਿਤ ਮੁਸਲਮਾਨ ਕ੍ਰਿਸਚਨ ਇਹ ਭਾਜਪਾ ਦੀਆਂ ਜਿਹੜੀਆਂ ਕੋਜੀਆਂ ਸਾਜ਼ਿਸ਼ਾਂ ਵਾ ਇਹਦੇ ਵਿੱਚ ਬਿਲਕੁਲ ਵੀ ਗੁੰਮਰਾਹ ਨਹੀਂ ਹੋਊਗੇ ਔਰ ਭਾਜਪਾ ਨੂੰ ਬੁਰੀ ਤਰ੍ਹਾਂ ਪੰਜਾਬ ਚੋਂ ਹਾਰ ਦਾ ਮੂੰਹ ਦੇਖਣਾ ਪਊਗਾ ਵੀ ਐਟ ਜੀਐਨਏ ਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ एवरीथिंग ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਐਂਟਰਪ੍ਰੈਨਿਓਰਸ਼ਿਪ ਵੀ ਗਰੂਮ ਕੰਪੀਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਅਸ